ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਪਿੰਡ ਪਲਹਾੜ ਦੇ ਵਿੱਚ ਬਾਘ ਨੇ ਕੀਤਾ ਘਰ ਦੇ ਵਿੱਚ ਬੰਨੀਆਂ ਗਾਵਾਂ ਤੇ ਹਮਲਾ, ਬਾਘ ਕੋਲੋਂ ਮਸਾਂ ਛੁਡਾਈ ਗਾ। ਜਦ ਘਰ ਦਾ ਮਾਲਕ ਸੰਜੀਵ ਕੁਮਾਰ ਬੰਟੀ ਨੇ ਦੱਸਿਆ ਕਿ ਅਸੀਂ ਸਵੇਰੇ ਪੱਠੇ ਪਾ ਕੇ ਗਏ ਸੀ, ਜਦ ਮੁੜ ਕੇ ਮੈਂ ਦੁੱਧ ਚੋਣ ਆਨਿਆ ਤਾਂ ਦੇਖਿਆ ਕਿ ਬਾਘ ਗਾਂ ਨੂੰ ਘਸੀਟ ਕੇ 500 ਮੀਟਰ ਜੰਗਲ ਬਾਲ ਲੈ ਗਿਆ ਸੀ। ਤਾਂ ਫਿਰ ਮੈਂ ਰੋਲਾ ਪਾਇਆ ਤਾਂ ਆਂਢ ਗੁਆਂਢ ਦੇ ਲੋਕਾਂ ਨੇ ਆ ਕੇ ਗਾਂ ਨੂੰ ਬਚਾਇਆ ਤੇ ਗਾਂ ਨੂੰ ਕਾਫੀ ਜ਼ਖਮੀ ਕਰ ਦਿੱਤਾ ਸੀ। ਉੱਥੇ ਹੀ ਨੀਰੂ ਨੇ ਦੱਸਿਆ ਕਿ ਇੱਕ ਹਫ਼ਤਾ ਪਹਿਲਾਂ ਵੀ ਸਾਡੀ ਗਾਂ ਨੂੰ ਵੀ ਉਹ ਮਾਰ ਕੇ ਖਾ ਗਿਆ ਸੀ। ਹੁਣ ਤੱਕ 15 ਦੇ ਕਰੀਬ ਪਸ਼ੂਆਂ ਨੂੰ ਖਾ ਚੁੱਕਾ ਹੈ ਬਾਘ, ਤੇ ਹੁਣ ਸਾਡਾ ਤਾਂ ਘਰ ਤੋਂ ਨਿਕਲਣਾ ਵੀ ਬਹੁਤ ਮੁਸ਼ਕਿਲ ਹੋ ਗਿਆ ਹੈ। ਅਸੀਂ ਪ੍ਰਸ਼ਾਸਨ ਦੇ ਮੰਗ ਕਰਦੇ ਹਾਂ ਕਿ ਜੰਗਲੀ ਜਾਨਵਰਾਂ ਦਾ ਕੋਈ ਹੱਲ ਕੀਤਾ ਜਾਵੇ।
ਕਿੱਦਾਂ ਕਿੱਦਾਂ ਹੋਇਆ?
ਭਾਜੀ, ਇਹ ਨਾ ਅਸੀਂ ਬੰਨੀ ਦੁੱਧ ਚੋਇਆ ਸਵੇਰੇ ਤੇ ਬੰਨੀ ਅਸੀਂ ਘਾਹ ਪਾਇਆ, ਘਾਹ ਪਾ ਕੇ ਘਰ ਨੂੰ ਗਏ ਆ ਤਾਂ ਉਹ ਤੋਂ ਬਾਅਦ 8 ਵਜੇ ਹੱਲਾ ਪੈ ਗਿਆ ਤੇ ਬਾਘ ਦਾ, ਤਾਂ ਫਿਰ ਇਹ ਜੰਗਲ ਨੂੰ ਲੈ ਕੇ ਚੱਲ ਗਿਆ। ਅਸੀਂ ਸਾਰੇ ਮਗਰ ਮਗਰ ਗਏ ਤੇ ਤਾਂ ਫਿਰ ਇਹ ਛੱਡ ਦਿੱਤੀ ਗਾਂ, ਤਾਂ ਉਹ ਨੈਂਦਰਾਂ ਲਾਈਤੀਆਂ ਇਹਨੂੰ ਕਾਫੀ, ਖੁਰਲੀ ਵੀ ਤੋੜ ਦਿੱਤੀ ਹੈ ਤੇ ਖੁੰਡੇ ਸਮੇਤ ਲੈ ਗਿਆ ਇਹ, ਰੱਸੇ ਸਮੇਤ, ਤੇ ਅਸੀਂ ਥੱਲੇ ਸੜਕਾਂ 'ਚ ਜਾਈ ਕੇ ਘੇਰੀ ਇਹ।
ਨਹੀਂ, ਬਾਘ ਆਇਆ ਕਿੱਥੋਂ ਸੀ, ਕਿੱਥੇ?
ਬਾਘ ਜੰਗਲ ਤੋਂ ਆਇਆ। ਹਾਂਜੀ, ਇੱਕ ਬੱਚੀ ਨਾ ਇੱਕ ਹਫ਼ਤਾ ਪਹਿਲੇ ਖਾਧੀ। ਜੰਗਲਾਤ ਵਾਲੇ ਕੋਈ ਨਹੀਂ ਇੱਧਰ ਦਿਖਦਾ, ਨਾ ਕੋਈ ਸੁਣਦਾ। ਸਾਡੇ ਤਾਂ ਬੱਚਿਆਂ ਦਾ ਵੀ ਖਤਰਾ, ਇਕੱਲੇ ਆਈ ਜਾ ਸਕਦੇ ਨਹੀਂ, ਸਾਡੇ ਘਰ ਜੰਗਲ ਵਿੱਚ ਨਹੀਂ ਇੱਧਰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਭਾਈ ਇਹਨਾਂ ਨੂੰ, ਜਿਹੜੇ ਇਹ ਜਾਨਵਰ ਨੇ, ਇਹਨਾਂ ਨੂੰ ਫੜਿਆ ਜਾਏ ਤੇ ਜਿਹੜੇ ਅਸੀਂ ਪਸ਼ੂ ਰੱਖੇ ਹਨ, ਇਹਨਾਂ ਨੂੰ ਕੁਛ ਨਾ ਹੋਵੇ।
ਸਵੇਰੇ ਮਾਰਨਿੰਗ ਟਾਈਮ ਹੀ ਆਹ ਪਸ਼ੂ ਇੱਥੇ ਬਾਹਰ ਬੰਨੇ ਪਏ ਸੀਗੇ, ਦੁੱਧ ਚੋਇਆ ਤੇ ਉਦੋਂ ਬਾਅਦ ਪੱਠੇ ਪਾਏ ਪਸ਼ੂਆਂ ਨੂੰ ਤੇ ਅਚਾਨਕ ਇਧਰੋਂ ਸਾਈਡ ਤੋਂ ਬਾਘ ਆਇਆ ਤੇ ਉਹਨੇ ਗਾय ਤੇ ਹਮਲਾ ਕਰਤਾ। ਤੇ 5-7 ਦਿਨ ਪਹਿਲੇ ਉਹਨਾਂ ਨੇ ਇੱਕ ਪਹਿਲੇ ਬੱਚਾ ਛੋਟਾ ਮਾਰਤਾ ਸੀ ਤੇ ਹੁਣ ਅੱਜ ਫਿਰ ਗਾय ਤੇ ਸਵੇਰੇ ਉਹਨਾਂ ਨੇ ਹਮਲਾ ਕੀਤਾ ਤੇ ਖੁਰਲੀ ਤੋੜਤੀ ਹੈ ਪੱਠਿਆਂ ਪਾਉਣ ਵਾਲੀ ਤੇ ਗਾय ਨੂੰ ਦੜਾ ਕੇ ਲੈ ਗਿਆ ਨੀਚੇ। ਕੀ ਇਹ ਹੈ ਕਿ ਗਾय ਦੇ ਨੰਦਰਾਂ ਨੰਦਰਾਂ ਲਾਤੀਆਂ, ਗਾਂ ਤੇ ਅਟੈਕ ਕੀਤਾ ਜੀ। ਗਾਂ ਵੀ ਕੰਡਮ ਕਰਤੀ ਹੈ ਜੀ ਉਹਨਾਂ ਨੇ। ਦੇਖ ਲਓ ਕਿੰਨੇ ਸੱਟਾਂ ਚੋਟਾਂ ਲੱਗੀਆਂ ਗਾय ਦੇ, ਨੰਦਰਾਂ ਲਾਤੀਆਂ।
ਤੁਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ? ਕੋਈ ਦੇਖਭਾਲ ਨਹੀਂ ਕਰਦਾ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਭਾਈ ਵੀ ਜਿਹੜਾ ਇਹ ਬਾਘ ਹੈ ਕੱਲ ਇਹ ਜਿਹੜਾ ਕਿ ਅੱਜ ਸਵੇਰੇ ਸਵੇਰੇ ਪੈ ਰਿਹਾ, ਬੱਚਿਆਂ ਦੇ ਵੀ ਅਟੈਕ ਕਰ ਸਕਦਾ ਜਾਂ ਹੋਰ ਲੋਕੀ ਰੋਡ ਬੰਨੇ ਤੁਰੇ ਹੁੰਦੇ ਨੇ ਜਾਂ ਸੈਰ ਕਰਦੇ ਨੇ, ਉਹਨਾਂ ਵਾਸਤੇ ਇਹ ਬਹੁਤ ਖਤਰੇ ਵਾਲੀ ਗੱਲ ਹੈ ਜੀ। ਜਿਵੇਂ ਕਿ ਹੁਣ ਰੋਡ ਦੇ ਨਾਲ ਨਾਲ ਘਰ ਨਾ ਬੱਚੇ ਸਕੂਲ ਨੂੰ ਜਾਂਦੇ ਨੇ ਤੇ ਇਹ ਦੇਖ ਲਓ ਵੀ ਇਹਨੇ ਜਿੱਦਾਂ ਗਾਈ ਨੂੰ ਪੈ ਗਿਆ, ਉਦਾਂ ਬੱਚਿਆਂ ਨੂੰ ਵੀ ਪੈ ਸਕਦਾ। ਪੈਦਲ ਲੋਕੀ ਬੱਚੇ ਜਾਂਦੇ ਨੇ ਥੱਲੇ ਸਰਕਾਰੀ ਹਾਈ ਸਕੂਲ ਭਲਾੜ ਤੇ ਇਹਦਾ ਮਤਲਬ ਕਿ ਬੱਚਿਆਂ ਵਾਸਤੇ ਵੀ ਹੁਣ ਛੁੱਟੀਆਂ ਖਤਮ ਹੋਣ ਵਾਲੀਆਂ ਨੇ, ਬੱਚਿਆਂ ਨੂੰ ਤੇ ਅਟੈਕ ਕਰੇਗਾ ਤਾਂ ਇਹ ਖਤਰਨਾਕ ਚੀਜ਼ ਹੈ ਜੀ। ਬਾਘ ਦਾ ਇਲਾਜ ਕੀਤਾ ਜਾਵੇ।
ਪ੍ਰਸ਼ਾਸਨ ਤੇ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਭਾਈ, ਇਸ ਬਾਘ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇਹਨੂੰ ਫੜਿਆ ਜਾਵੇ, ਕਿਉਂਕਿ
ਕੀ ਨਾ ਆਪਣਾ?
ਸਰ, ਨੀਰੂ ਬਾਲਾ ਮੇਰਾ ਨਾਮ।
ਕੀ ਗੱਲ ਹੋਈ ਸੀ ਤੁਹਾਡੇ ਬੱਚੇ ਨੂੰ?
ਸਰ, ਹਫਤਾ ਹੋਇਆ, ਸਾਡੀ ਗਾਂ ਨੀਚੇ ਇੱਥੇ ਕੁੜੀ ਕੋਲ ਬੰਨੀ ਸੀਗੀ ਗੋਰਨੀ ਚ, ਤੇ ਉੱਥੋਂ ਹੀ ਬਾਗ ਉਹਨੂੰ ਲੈ ਕੇ ਰੱਸੇ ਸਮੇਤ ਹੀ ਲੈ ਗਿਆ ਤੇ ਸਰ ਉਹਨੇ ਖਾ ਲਈ। ਉਸ ਤੋਂ ਬਾਅਦ ਇੱਕ ਦਿਨ ਅਸੀਂ ਲੱਭਦੇ ਰਹੇ, ਸਾਨੂੰ ਦੂਜੇ ਦਿਨ ਪਤਾ ਲੱਗਿਆ ਕਿ ਸਾਡੀ ਗਾਂ ਨਹੀਂ ਹੈ। ਤੇ ਇੱਧਰ ਕੀ ਕਹਿੰਦੇ ਆ, ਪਿੰਡ ਦੇ ਨਾਮੀ ਬੰਦਿਆਂ ਨੂੰ ਵੀ ਕਿਹਾ ਸੀਗਾ ਤਾਂ ਉਹਨਾਂ ਨੇ ਵੀ ਕੋਈ ਜ਼ਿਆਦਾ ਗੌਰ ਨਹੀਂ ਕੀਤੀ। ਤੇ ਦੂਜਾ ਇਹ ਹੈਗਾ ਕਿ ਸਾਡੀ ਗਾਂ 2 ਸਾਲ ਤੇ 2 ਮਹੀਨੇ ਦੀ ਬੱਚੀ ਸੀਗੀ। ਅੱਜ ਕੱਲ੍ਹ ਦੇ ਤੌਰ 'ਚ ਤੁਹਾਨੂੰ ਪਤਾ ਬੱਚਾ ਪਾਲਣਾ ਤੇ ਇੱਕ ਗਾਂ ਪਾਲਣੀ ਕੋਈ ਸੌਖੀ ਗੱਲ ਤਾਂ ਹੈ ਨਹੀਂ ਹੈ। ਤੇ ਸਾਡਾ ਇਸ ਗੱਲ ਤੇ ਗੌਰ ਕੀਤਾ ਜਾਏ ਤੇ ਅਸੀਂ ਇਹ ਚਾਹੁੰਦੇ ਸਾਨੂੰ ਸਾਡਾ ਜੋ ਵੀ ਸਾਡਾ ਨੁਕਸਾਨ ਹੋਏ ਤੇ ਇਹਦੇ ਵੀ ਅੱਗੇ ਕਿਸੇ ਹੋਰ ਦਾ ਹੋਵੇ ਵੀ ਨਾ, ਤੇ ਨਾਲ ਸਾਡੇ ਇਸ ਗੱਲ ਵੱਲ ਗੌਰ ਕੀਤੀ ਜਾਵੇ।
ਤੁਹਾਨੂੰ ਕਿਵੇਂ ਟੱਕਰਿਆ?
ਹਾਂਜੀ ਸਰ, ਮੇਰੀ ਸ਼ੋਪ ਹੈ ਟੇਲਰ ਦੀ ਨੀਚੇ। ਮੈਂ ਇਹਨੂੰ ਸਕੂਟੀ ਤੇ ਵੀ ਤੇ ਪੈਦਲ ਜਾਂਦਿਆਂ ਨੂੰ ਵੀ ਕਈ ਵਾਰੀ ਮਿਲਿਆ। ਈਵਨ ਕਈ ਵਾਰੀ ਮਤਲਬ ਜੰਗਲੀ ਏਰੀਆ ਹੈ, ਬੱਚੇ ਵੀ ਜਾਂਦੇ ਆ ਸਕੂਲ ਜਾਂ ਕੁਝ ਵੀ, ਅਸੀਂ ਸਾਰਿਆਂ ਨੂੰ ਕਹੀਦਾ ਵੀ ਧਿਆਨ ਨਾਲ ਆਓ ਜਾਓ। ਤੇ ਮੈਨੂੰ ਤਾਂ ਸਰ ਜ਼ਿਆਦਾ ਨਹੀਂ ਤਾਂ 10 ਵਾਰ, 10 ਵਾਰ ਤਾਂ ਮਿਲ ਚੁੱਕਿਆ ਵਾ।
ਹਾਂ, ਹਫ਼ਤਾ ਕੁ ਹੋਇਆ ਸਾਡੇ ਵਿੱਕੀ ਨੂੰ ਮਿਲਿਆ, ਸਵੇਰੇ ਸਵੇਰੇ ਦੁਕਾਨ ਜਾਂਦੇ ਨੇ।
ਤੇ ਹੁਣ ਤਾਂ ਇਹ ਹੈਗਾ ਕਿ ਹੁਣ ਤਾਂ ਘਰ 'ਚ ਆ, ਜਦੋਂ ਇਹਨੇ ਕੀਤਾ ਵਾ, ਦੋ ਵਾਰ ਸਾਡੇ ਕੁੱਤੇ ਨੂੰ ਵੀ ਚੱਕਣ ਦੀ ਨਹੀਂ ਕੋਸ਼ਿਸ਼ ਕੀਤੀ ਆ, ਘਰ ਦੇ ਬਿਲਕੁਲ ਹੀ ਲਾਗੇ। ਤੇ ਇਸ ਕਰਕੇ ਡਰ ਲੱਗਦਾ। ਚਲੋ ਜੰਗਲ 'ਚ ਜਿੱਦਾਂ ਮਰਜ਼ੀ ਹੈ, ਚਲੋ ਅਸੀਂ ਇਹ ਨਹੀਂ ਕਹਿੰਦੇ, ਪਰ ਕਮ ਸੇ ਕਮ ਘਰ 'ਚ ਜਿਹੜਾ ਪ੍ਰੋਬਲਮ ਹੁੰਦਾ ਪਿਆ, ਜਿਹਦੇ ਕਰਕੇ ਹੁਣ ਸਾਡੇ ਜੰਗਲੀ ਏਰੀਏ, ਸਾਡੇ ਇੱਧਰ ਦਾ ਇਹ ਪ੍ਰੋਬਲਮ ਹੈ ਕਿ ਅਸੀਂ ਚਾਰ ਦੀਵਾਰੀਆਂ 'ਚ ਵੀ ਕਰ ਲਾਂਗੇ ਤਾਂ ਉਹਦਾ ਕੋਈ ਹੈਗਾ ਕਿ ਉਹ ਨਹੀਂ ਅਟੈਕ ਕਰੂਗਾ।
ਤੁਸੀਂ ਹੁਣ ਕੀ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਨੂੰ ਕੋਈ ਦੇਖਭਾਲ ਨਹੀਂ ਕੀਤੀ?
ਸਰ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ।
ਤੁਸੀਂ
ਈਵਨ ਸਾਡੇ ਨਹੀਂ ਹੈ, ਸਾਡੇ ਤਾਂ ਚਲੋ ਇਹ ਘਰ ਦੇ ਵਿੱਚ ਹੀ ਨੁਕਸਾਨ ਕੀਤੇ ਆ। ਕਈ ਸਾਡੇ ਪਿੰਡ ਵਿੱਚ ਘੱਟੋ ਘੱਟ ਤੁਸੀਂ ਜੇ ਘੁੰਮੋਗੇ ਫਿਰੋਗੇ, ਤੁਹਾਨੂੰ ਖੁਦ ਰਿਅਲਾਈਜ਼ ਹੋਊਗਾ, ਪਤਾ ਲੱਗੂਗਾ। ਘੱਟੋ ਘੱਟ ਇਹਨਾਂ ਨੇ 15 ਗਾਈਆਂ ਔਰ 15 ਬੱਚੇ ਗਾਈਆਂ ਦੇ ਵੀ, ਬੱਛੂ, ਬਲਦ ਵਗੈਰਾ ਸਾਰੇ ਕੁਝ ਖਾਦੇ ਆ ਇਹਨਾਂ ਨੇ।
ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂ ਤਾਂ?
ਸਰ, ਕਿਸੇ ਨੇ ਨਹੀਂ। ਅਸੀਂ ਤਾਂ ਸਭ ਦੇ ਪਿੰਡ ਦੀਆਂ ਕਈਆਂ ਨੂੰ ਕਹਿੰਦੇ ਆ ਕਿ ਤੁਸੀਂ ਐਕਸ਼ਨ ਉਹਨਾਂ ਨੂੰ ਕਹੋ, ਉਹ ਕਹਿੰਦੇ ਆ ਕਿ ਤੁਹਾਡੇ ਜੰਗਲੀ ਏਰੀਏ ਵਿੱਚ ਇਹਨੂੰ ਅਸੀਂ ਰੋਕ ਨਹੀਂ ਸਕਦੇ, ਉਲਟੀਆਂ ਗੱਲਾਂ ਕਰਦੇ ਹੈਗੇ ਆ।